ਕਿਵੇਂ ਕਿਵੇਂ ਦੇ ਰਾਵਾਂ ਥਾਣੀ ਹੁੰਦੇ ਹੋਏ।
ਸੰਤਰੀ ਤੇ ਜਿਹੜਾ ਥੱਲੇ ਹੈਗਾ ਨਾ ਲਾਲ।
ਓ ਗੁਰੂਆ, ਮਸਾਂ ਹੀ ਮਸਾਂ ਹੀ ਥੱਲੇ ਆਉਣ ਲੱਗੇ ਈ। ਕਿਤੇ ਨਾ ਫਿਰ ਜੀ ਨਾ ਕਰ ਪਏ ਉੱਤੇ ਰਹਿਣ ਨੂੰ ਮੈਂ ਨਾ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਕਿਸੇ ਨੇ ਵੱਡੇ ਐਗਜ਼ੌਸਟ ਲਵਾਏ ਆ, ਠੀਕ ਹੈ। ਤੇ ਅੱਜ ਮੇਲੇ ਦੇ ਬਾਅਦ ਵਾਲਾ ਦਿਨ ਆ, ਮੇਲੇ ਦੀ ਪੂਛ ਕਹਿ ਦਿੰਦੇ ਕਈ ਜਣੇ ਇਹਨੂੰ, ਠੀਕ ਹੈ। ਤੇ ਆਪਾਂ ਚੱਲੇ ਆ ਫਿਰ ਤੋਂ ਪੋਵਿੰਡ, ਕਿਉਂਕਿ ਬਲਰਾਜ ਆ ਚੁੱਕਾ ਹੈ ਤੇ ਉਹ ਮੇਰਾ ਵੇਟ ਕਰਨ ਦਾ। ਜੇ ਮੈਂ ਨਾ ਪਹੁੰਚਿਆ ਟਾਈਮ ਸਿਰ, ਉਹਨੇ ਫੜ ਕੇ ਕੁੱਟ ਦੇਣਾ ਸੀ ਮੈਨੂੰ ਅੱਜ। ਇਹ ਕਰਕੇ ਆਪਾਂ ਨੂੰ ਟਾਈਮ ਸਿਰ ਪਹੁੰਚਣਾ ਚਾਹੀਦਾ। ਪਰ ਮੈਂ ਤੁਰ ਕੇ ਆਣਾ, 20 ਮਿੰਟ ਤੇ ਲੱਗ ਹੀ ਜਾਣੇ ਫਿਰ ਵੀ। ਇਸ ਕਰਕੇ ਵੇਖੋ ਜਾ ਕੇ ਉਹਦਾ ਗੁੱਸਾ, ਕਿਉਂਕਿ ਉਹ ਵਾਹਵਾ ਚਿਰ ਦਾ ਹੀ ਘਰੋਂ ਨਿਕਲਿਆ ਪਿਆ। ਮੈਂ ਉਹਨੂੰ ਕਿਹਾ ਮੈਂ ਟਾਈਮ ਸਿਰ ਆ ਜਾਊਂਗਾ। ਚਲ ਕੋਈ ਨਹੀਂ। ਇਹ ਵੇਲੇ ਨਾ ਪੂਰੀ ਫੁੱਲ ਸਪੀਡ ਜਾਣ ਡਿਆ ਵਾਂ, ਫਟਾਫਟ ਤੁਰੂੰਗਾ ਤਾਂ ਵੀ 15 ਮਿੰਟ ਦੇ ਵਿੱਚ ਪਹੁੰਚੂਗਾ। ਤੇ ਚਲੋ ਵੇਖਦੇ ਆ। ਆ ਯਾਰ ਕਾਫੀ ਤੁਰਨਾ ਪੈਣਾ ਹਾਲੇ। ਮੈਂ ਨਾ ਅੱਧ ਰਾਹ 'ਚ ਪਹੁੰਚ ਗਏ ਤੇ ਸੰਗਤ ਦੇਖ ਰਹੀ ਹੋਈ, ਮਤਲਬ ਠੀਕ ਠਾਕ ਆ। ਇਹ ਨਾ ਮੇਲਾ 3 ਦਿਨ 'ਚ ਡਿਵਾਈਡ ਹੋ ਗਿਆ ਤੇ ਕਾਫੀ ਘੱਟ ਘੱਟ ਸੰਗਤ ਦੀ, ਮਤਲਬ ਇੱਕ ਦਿਨ 'ਚ ਉਨੀ ਨਹੀਂ ਹੋ ਸਕਦੀ ਜਿੰਨੀ ਹੋਣੀ ਚਾਹੀਦੀ ਸੀ। ਚਲੋ ਪਹੁੰਚਦੇ ਹਾਂ ਫਟਾਫਟ। ਤਾਂ ਯਾਰ ਹੁਣ ਮੇਲੇ 'ਚ ਪਹੁੰਚ ਗਏ ਆ ਪੂਰੀ ਤਰ੍ਹਾਂ ਤੇ ਬਸ ਬਲਰਾਜ ਨੂੰ ਲੋਕੇਸ਼ਨ ਦੱਸਤੀ ਆ, ਪਹੁੰਚਦੇ ਆ, ਮਿਲਦੇ ਆ। ਗਰਮੀ ਬੜੀ ਹੋ ਗਈ ਯਾਰ, ਗਰਮੀ ਬਹੁਤ ਜ਼ਿਆਦਾ ਹੋ ਗਈ। ਸੂਰਜ ਬਾਹਰ ਨਿਕਲਿਆ ਪਿਆ ਨਾ, 2-3 ਦਿਨ ਹੋ ਗਏ ਹੁਣ, ਗਰਮੀ ਕਾਫੀ ਹੋ ਗਈ ਆ। ਚੱਲਦੇ ਆ ਯਾਰ, ਗੁਰਦੁਆਰੇ ਪਹੁੰਚਦੇ ਆ, ਆਪਾਂ ਨੂੰ ਬਲਰਾਜ ਹੋਣੀ ਮਿਲ ਗਏ ਆ।
ਹੈਲੋ।
ਤੇ ਗੁੱਸਾ ਨਹੀਂ ਆਇਆ ਲੇਟ ਹੋ ਗਿਆ?
ਨਹੀਂ ਨਹੀਂ।
ਠੀਕ ਆ ਭਰਾ, ਮੈਂ ਭੱਜ ਭੁੱਜ ਕੇ ਆਏ ਹੁਣ ਕਿਤੇ ਨਾ ਕਿਤੇ। ਲੋਕ ਚੜਾਉਣ ਵੀ ਨਹੀਂ ਦਿਆ ਅੱਜ ਭਰਾਵਾ, ਉਹ ਸਾਰੇ ਨੇ ਆਪਣੇ ਹਿਸਾਬ ਨਾਲ ਤੁਰੇ ਜਾਂਦੇ ਸੀ। ਆਹ ਅੱਜ ਵੀ ਠੀਕ ਠਾਕ ਹੀ ਹੈ, ਮਤਲਬ ਅੱਜ ਤਾਂ ਚੱਲ ਹੋਣੀ ਚਾਹੀਦੀ ਨਹੀਂ ਹੈ।
ਲਵ ਨਹੀਂ ਆਇਆ।
ਸਾਰੇ ਜਾਣੇ ਆ ਗਏ ਆ, ਟੈਨਸ਼ਨ ਲੈਣੀ ਕੋਈ। ਆ ਦੋਵੇਂ ਜਾਣੇ ਕਹਿੰਦੇ ਸੀ ਫਰੂਟ ਫਰਾਟ ਦੀਆਂ ਲਾਈਨਾਂ 'ਚ ਲੱਗਣਾ ਹੈ, ਪਤਾ ਨਹੀਂ ਕਿੱਥੇ ਕਿੱਥੇ ਜਾਣਾ ਪੈਣ ਦਿਆ ਯਾਰ। ਲੈ ਜਾਓ ਭੀੜ 'ਚ ਮੈਨੂੰ ਕਿਤੇ ਨਾ ਕਿਤੇ ਹੁਣ ਗਵਾਚ ਕੇ ਤੇ ਇਹਨਾਂ ਦੇ ਪਿੱਛੇ ਚੱਲਣਾ ਨੇ ਕੋਈ ਨਾ। ਲਓ ਜੀ ਲੱਗ ਗਏ ਲਾਈਨ 'ਚ। ਇਹ ਲਾਈਨ ਤੁਹਾਨੂੰ ਮੈਂ ਦੱਸਾਂ, ਨੋਕੀਆ ਦੇ ਫੋਨ 'ਚ ਜਿਹੜੀ ਸੱਪ ਵਾਲੀ ਗੇਮ ਹੁੰਦੀ ਹੈ ਨਾ, ਉਹ ਸਭ ਤੋਂ ਵੱਡੀ ਲਾਈਨ ਇਹ ਆ। ਇਹ ਨਹੀਂ ਖਤਮ ਹੁੰਦੀ ਛੇਤੀ ਕਿਤੇ। ਅੱਜ ਵੈਸੇ ਘੱਟ ਆ। ਚੋਰੀ ਉਹ ਭਰਾਵਾ ਭਿੱਖੀਵਿੰਡ ਦੇ ਚੋਰੀ ਤੋਂ ਬੜਾ ਚਿਰ ਹੋ ਗਿਆ। ਤੁਸੀਂ ਮਤਲਬ ਉਹ ਚੋਰੀ ਭਰਾ ਮੈਂ ਜਾਣੂ ਕਰਾ ਦੀ ਲੋਕਾਂ ਨੂੰ, ਗੱਲ ਨਵੀਂ ਸੀ ਉਦੋਂ, ਹੈ ਕਿ ਨਹੀਂ? ਫਿਰ ਤਾਂ ਹੀ ਹੈ। ਉਹ ਇਧਰ ਦੇਖੋ, ਇਧਰ ਪਲੇਟ ਦੇ ਨਾਲ ਹੀ ਦੋ ਖਜੂਰਾਂ। ਉਹ ਮਤਲਬ ਕਹਿੰਦੇ ਜ਼ਿਆਦਾ ਦੂਰ ਜਾਓਗੇ ਤੇ ਬੋਰ ਨਾ ਹੋਇਓ, ਰਸਤੇ 'ਚ ਖਾਂਦੇ ਖਾਂਦੇ ਜਾਇਓ, ਪਰ ਅਸੀਂ ਤੇ ਫੁੱਲ ਸਪੀਡ ਜਾਂਦੇ ਆ। ਤਾਂ ਲਓ ਯਾਰ ਹੁਣ ਆਪਾਂ ਲਾਈਨ 'ਚ ਲੱਗ ਕੇ ਆ ਚੁੱਕੇ ਆ।
ਸਟ੍ਰਾਬੇਰੀ ਖਾਣੀ ਆ?
ਖਾਣੀ ਖਾ ਲਾ। ਤੇ ਆਹ ਵੇਖੋ, ਚੈੱਕ ਕਰੋ ਪਲੇਟ। ਓਏ ਇਹਨਾਂ ਦਾ ਅੱਧੀ ਕਰ ਵੀ ਲਈ, ਮੈਂ ਘਰ ਵੀਡੀਓ ਬਣਾਉਂਦੇ ਆ। ਫਰੂਟ ਚਾਟ ਖਾਣ ਦੇ ਬਾਅਦ ਚਾਂਪਾਂ ਦੀ ਲਾਈਨ 'ਚ ਲੱਗਦੇ ਹੋਏ, ਤੇ ਇਹ ਚਾਂਪਾਂ ਦੀ ਲਾਈਨ ਇੱਥੋਂ ਸ਼ੁਰੂ ਕਰਕੇ ਤੇ ਆਹ ਤੇ ਜਾਂਦੀ, ਲਾਸਟ ਜਾਂਦੀ।
ਲਾਸਟ ਡੇ ਹੈਗਾ ਇਹ, ਕੁਝ ਨਹੀਂ ਛੱਡਣਾ। ਲਾਸਟ ਡੇ ਹੈਗਾ, ਕੁਝ ਨਹੀਂ ਛੱਡਣਾ।
ਹਾਂ, ਇਹ ਪ੍ਰਵਚਨ ਸੁਣ ਲਓ, ਇਹ ਮਹਾਨ ਸ਼ਬਦ ਜਿਹੜੇ ਹੁਣ ਇਹਨਾਂ ਦੇ ਮੂੰਹ 'ਚ ਨਿਕਲ ਗਏ ਕਿ ਇਹਨਾਂ ਸਾਰਾ ਕੁਝ ਖਾ ਕੇ ਮੁੜਨਾ ਅੱਜ।
ਕੌਣ? ਮੈਂ ਕਦੋਂ ਲਾਈਆਂ ਤੈਨੂੰ ਮਿਸ ਕਾਲਾਂ?
ਮਿਸ ਗੱਲ ਅੱਜ ਨੀ ਨਾ ਜੈਮਰ ਲੱਗੇ ਇੱਥੇ, ਵੇਖਿਆ ਅੱਜ ਫਾਇਦੇ। ਚਲ ਕੋਈ ਨਹੀਂ, ਚੱਲਦੇ ਯਾਰ, ਲੈਣ ਤੇ ਅੱਧਾ ਪੌਣਾ ਘੰਟਾ ਲੱਗ ਹੀ ਜਾਣਾ ਆਰਾਮ ਨਾਲ।
ਲੈ ਚੰਬ ਵਾਲੇ ਅੱਧਾ ਪੌਣਾ ਘੰਟਾ ਤੂੰ ਇੱਥੇ ਹੀ ਆਈ, ਅੱਧੇ ਘੰਟੇ ਫੇਰ ਤੇਰੀ ਵੀਡੀਓ ਬਣਵਾ ਕੇ।
ਨਹੀਂ, ਸਿਰਫ 15 ਮਿੰਟਾਂ 'ਚ, ਸਿਰਫ 15 ਮਿੰਟਾਂ 'ਚ ਆਪਾਂ।
15। ਚੱਲ ਠੀਕ ਹੈ,
ਉਹਨਾਂ ਨੂੰ ਤਾਂ ਸਕਿੰਟ 'ਚ ਦਿਖ ਜਾਣੀਆਂ ਜੰਪਾਂ।
ਚਲੋ ਯਾਰ ਪਹੁੰਚ ਹੀ ਚੱਲੇ ਬਸ ਹੁਣ। ਮੈਨੂੰ ਲੱਗਣ ਦਿਆ ਸੁੱਖ ਦੇ ਸਾਹ ਆਏ ਪਏ ਆ, ਬਸ 2-4 ਮਿੰਟ 'ਚ। ਚਲੋ ਯਾਰ ਮਿਲ ਗਈ ਫਾਈਨਲੀ, ਚਾਂਪ ਵੀ ਮਿਲ ਗਈ ਆ, ਪਰ ਅੱਜ ਦੀ ਤਾਂ ਖਤਮ ਹੀ ਹੋ ਗਈ ਆ। ਇੰਨੀ ਸਪੀਡ ਸਾਡੀ ਹੈਗੀ ਪੂਰੀ, ਅਸੀਂ ਹੌਲੀ ਹੌਲੀ ਖਾਵਾਂਗੇ। ਹੁਣ ਨਾ ਹੀ ਇੱਧਰ ਭਾਜਾ ਭਾਜਾ ਇੱਧਰ ਗੁਰੂ ਆਪਾਂ ਨੂੰ ਮੈਂ ਗਣੀ ਮਿਲੇ ਆ ਇੱਥੇ। ਅਸੀਂ ਪੰਘੂੜੇ ਵਾਲੀ ਸਾਈਡ ਜਾਣਦੇ ਹੈ, ਆਉਂਦੇ ਬਸ ਇੰਨਾ ਹੀ ਫਰਕ ਸੀ।
ਮੈਂ ਕਿਦਾ ਮੂੰਹ ਤੇ ਕਰਾ ਇੱਧਰ।
ਲੋਕਾਂ ਨੇ ਵੇਖਣਾ ਗੁਰੂ ਖੂਬਸੂਰਤ ਚਿਹਰਾ ਰੋਜ਼ ਨਾਲ ਥੋੜੀ ਦੇਖਦਾ ਲੋਕਾਂ ਨੂੰ।
ਆ ਵੀਰਾਂ ਨਾਲ ਲਾਓ ਅੰਦਰ ਚਾਚਾ ਸਾਰੇ ਆਏ।
ਪੂਰੇ ਪੂਰੇ ਆ ਗਏ ਸਾਰੇ ਜਣੇ।
ਰੀਲ ਹੀ ਸਮਝ ਲਈ ਹੁਣ।
ਵਧੀਆ ਯਾਰ, ਚਾਂਪਾਂ ਖਾਣ ਦੇ ਬਾਅਦ ਤੁਰੇ ਆਉਂਦੇ ਆਉਂਦੇ ਅਸੀਂ ਆ ਗਏ ਹੁਣ ਪਕੌੜਿਆਂ ਵਾਲੇ ਜਗ੍ਹਾ ਤੇ। ਹੁਣ ਮੈਂ ਵੇਟ ਕਰਨਾ, ਮੈਨੂੰ ਆਲੂ ਵਾਲੇ ਚਾਹੀਦੇ ਆ, ਇਸ ਕਰਕੇ ਖਾਲੀ ਮੇਰੀ ਪਲੇਟ ਹਲੇ। ਇੱਧਰ ਚੈੱਕ ਕਰੋ ਗੁਰੂ, ਆ ਗਏ ਜੇ ਆਲੂ ਵਾਲੇ ਪਕੌੜੇ, ਹੁਣ ਆਊਗਾ ਨਾ ਮਜ਼ਾ। ਇੱਧਰ ਆ ਗੁਰੂ, ਕੋਈ ਬੇੜੀ ਤੇ ਚੜਨ ਲੱਗੇ ਆ ਤਿੰਨੇ ਚੌਵੇਂ ਜਾਣੇ। ਮੈਂ ਬਾਹਰ ਆ, ਮੈਂ ਨਹੀਂ ਜਾਣਾ ਭਰਾਵਾ, ਮੈਨੂੰ ਜਾਣ ਤਿਆਰੀ ਆ ਦੋ ਚਾਰ ਬਣਾਣਾ ਬਣਾਣਾ ਪੂਰਾ ਐਦਾਂ ਹੀ ਜਾਓਗੇ ਤੁਸੀਂ। ਆ ਚੜ ਗਏ ਚੜ ਗਏ ਚੜ ਗਏ, ਵੇਖੀ ਕਿੱਥੇ ਜਾਂਦਾ ਟੌਪ ਤੇ ਹੁਣ। ਮੈਨੂੰ ਤਾਂ ਬੜਾ ਡਰ ਲੱਗਦਾ, ਮੈਂ ਝੂਠ ਨਹੀਂ ਮਾਰਦਾ, ਸੱਚੀ ਡਰ ਲੱਗਦਾ, ਤਾਂ ਇਸ ਕਰਕੇ ਮੈਂ ਨਹੀਂ ਜਾਂਦਾ। ਆਦਰ ਕਹਿੰਦਾ ਉੱਤੇ ਆ, ਪੂਰਾ ਉੱਤੇ ਚੜਾਉਣ ਲੱਗੇ ਜੀ। ਆਏ ਹਾਏ ਆਏ ਹਾਏ ਆਏ ਹਾਏ, ਬਣਨ ਦੇ। ਲਵ ਕਿੱਥੇ ਆ? ਓਏ ਲਵ, ਉਹ ਗੱਦਾਰੀ ਕਰਨੇ ਤੂੰ ਨਾਲ ਰਲ ਹੁਣ ਜਾ ਕੇ। ਗੁਰੂ ਆ ਕਿਤੇ ਚੜਾਈ ਫਿਰਦੇ ਲੋਕਾਂ। ਚੱਲ ਇਹਨਾਂ ਜਦੋਂ ਚੱਲਦੀ ਉਦੋਂ ਵੇਹਨੇ ਇਹਨਾਂ ਨੂੰ। ਗੁਰੂ ਚੱਲ ਗਿਆ ਜੀ, ਬੇੜੀ ਚੱਲ ਗਈ ਚੱਲ ਗਈ ਆ। ਬਰਾਇਣ ਦੇ ਰਿਐਕਸ਼ਨ ਵੇਖਣ ਵਾਲੇ ਹੋਣਗੇ। ਬੱਲੇ ਬੱਲੇ ਬੱਲੇ, ਕਿੱਥੇ ਥੱਲੇ ਆਈ ਆਉਂਦੀ, ਕਿੱਥੇ ਚੜ ਜਾਂਦੀ ਬੇੜੀ ਯਾਰ। ਬੈਠੇ ਅਸੀਂ ਬੁਰਜ, ਓਏ ਇੱਥੇ ਕਰਨ ਲੱਗਾ, ਬੈਠੇ ਅਸੀਂ ਬੁਰਜ ਖਲੀਫਾ, ਸਾਰੀ ਲਾਈਫ ਕਰੇਂਗੀ ਤਾਰੀਫ। ਰਹਿ ਜੋਗਿੰਗ ਰੇ। ਓ ਗੁਰੂ, ਉਹ ਪੂਰੀ ਉੱਤੇ ਜਾਂਦੀ ਹੁਣ। ਹੁਣ ਤੁਹਾਨੂੰ ਬਲਰਾਜ ਦੇ ਰਿਐਕਸ਼ਨ ਵਿਖਾਉਣਾ ਰਿਕਾਰਡ ਕਰਕੇ। ਇਹ ਆ ਜਾ ਆ ਜਾ ਆ ਜਾ, ਆ ਚੈੱਕ ਕਰੋ। ਆ ਪੀਪਾ ਜਿਹਾ ਕਿੰਨੇ ਰੱਖਿਆ ਯਾਰ ਵਿੱਚ, ਰਿਐਕਸ਼ਨ ਨਹੀਂ ਰਿਕਾਰਡ ਹੋਣ ਦਿੰਦਾ। ਉਧਰ ਦੇਖੋ, ਹੁਣ ਰੁਕ ਗਿਆ ਜੇ ਮੈਂ ਨਾ ਪੰਘੂੜਾ ਜਿਹਾ ਤੇ ਆ ਚਲੇ ਥੱਲੇ। ਆਓ ਸਿੱਧੇ। ਉਹ ਗੁਰੂਆ, ਮੈਂ ਸੋਚਣਾ ਕਿ ਉੱਤਰ ਆਉਣਗੇ, ਇਹ ਫੇਰ ਚੜ ਗਏ ਆ ਪੈਸੇ ਦੇ ਕੇ। ਗੁਰੂਆ, ਇਹਦੇ ਨਾਲ ਕੰਮ ਔਖਾ ਹੀ ਆ, ਇਹ ਦੁਬਾਰਾ ਝੂਟੇ ਲੈਣਗੇ ਹੁਣ। ਗੁਰੂਆ ਤਾਂ ਇੱਕ ਵਾਰੀ ਹੋਰ ਸ਼ੁਰੂ ਹੋ ਗਏ ਉਧਰ, ਹੁਣ ਪਤਾ ਨਹੀਂ ਕਿੰਨਾ ਨਾਲ ਚੜ ਗਏ। ਇਹ ਨਹੀਂ ਥੱਲੇ ਆਉਣੇ ਅੱਜ। ਚੱਲ ਮੈਂ ਆਵੇ ਸਕੂਟਰੀ ਤੇ ਬਹਿ ਗਿਆ ਕਿਸੇ ਦੀ ਤੇ ਮੈਂ ਵੇਹਣਾ ਉਦਾਂ ਹੀ ਦੂਰੋਂ। ਆਹ ਟਾਈਮ ਪਾਸ ਨਹੀਂ ਹੁੰਦਾ ਗੁਰੂਆ। ਹਾਂ, ਉਹ ਗੁਰੂਆ ਮਸਾਂ ਹੀ ਮਸਾਂ ਹੀ ਥੱਲੇ ਆਉਣ ਲੱਗੇ ਹੀ, ਕਿਤੇ ਨਾ ਫੇਰ ਜੀ ਨਾ ਕਰ ਪਏ ਉੱਤੇ ਰਹਿਣ ਨੂੰ। ਮੈਂ ਨਾ ਆ ਗਏ ਆ ਗਏ ਆ ਗਏ ਆ।
ਆ ਜਾਓ ਭਰਾ, ਲਾਈਨ ਚ ਉਤਰਨਗੇ। ਰੱਜ ਗਏ ਜੀ, ਰੱਜ ਗਏ ਜੀ।
ਹਾਂਜੀ, ਮੈਂ ਰੱਜ ਗਿਆ, ਰੱਜ ਗਿਆ, ਮੈਂ ਰੱਜ ਗਿਆ, ਰੱਜ ਗਿਆ ਮੈਂ, ਰੱਜ।
ਦੂਜੀ ਵਾਰੀ ਵੀ ਹੈ। ਮੈਂ ਹੁਣ ਉਤਰਦੇ ਉਤਰਦੇ ਕਿੰਨੇ ਪਬਜੀ ਨਿਸ਼ਾਨੇ ਲਾਏ ਆ, ਅੱਜ ਪਤਾ ਲੱਗਣਾ ਸਾਡਾ ਸਕੋਪ ਕਿੰਨੇ ਕੰਮ ਦਾ ਏ।
ਚੱਲ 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 ਚੱਲ, ਹੁਣ ਕਿਹੜਾ ਲੈਣਾ ਹੈ? ਆ ਘੁੰਮਦਿਆਂ ਏ, ਘੁੰਮਦਿਆਂ ਏ, ਚੱਲ ਘੁੰਮਦਿਆਂ ਜੇ।
ਜਿਹੜਾ ਚੱਲ ਗਿਆ, ਜਿਹੜਾ ਲੱਗ ਗਿਆ, ਚੱਲ ਠੀਕ ਹੈ।
ਨਹੀਂ ਵੀਰੇ, ਨਹੀਂ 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 ਨਹੀਂ। ਫੇਰ ਦੂਜਾ ਰਾਉਂਡ ਪੈਣ ਲੱਗਾ ਏ। ਇਹ ਕਰ 98। ਚੱਲ ਘੁੰਮਦਿਆਂ ਜੇ।
ਓ ਥੋੜਾ ਜਿਹਾ ਰਹਿ ਗਿਆ ਜੀ।
ਨਹੀਂ, ਕਿਹੜਾ ਲੈਣਾ?
ਓ ਯਾਰ ਲਾਲ ਜਿਹਾ ਨੀ
ਲਾਲ ਜਾ, ਚੱਲ। ਨਹੀਂ, ਹੁਣ ਮੈਂ
ਥੋੜਾ ਜਿਹਾ। ਓ ਹੁਣ ਲਾਵਣ ਹੀ ਆਉਂਦੇ ਹੋਏ। ਓ ਯਾਰ ਬਾਵਾ ਕਲੋਜ਼ ਹੋ ਜਾਂਦਾ ਮੇਰਾ, ਕੋਈ ਨਾ। ਬਰਾਜ ਨਾਂ ਰੋਸ਼ਨ ਰੱਖ ਲਈ ਮੇਰਾ। ਲਾ ਦੇ, ਲਾ ਦੇ, ਲਾ ਦੇ। ਓ ਓਏ ਕਿਸੇ ਹੋਰ ਤੇ ਲਾ, ਉਹਦੇ ਲਾਗੋਂ ਨਿਕਲ ਜਾਂਦਾ ਯਾਰ। ਤੇ ਤੂੰ ਕਿਸੇ ਹੋਰ ਤੇ ਲਾ। ਉਹ ਲਾਸਟ ਗੋਲੀ ਮੈਨੂੰ ਦੇਈ, ਠੀਕ ਆ? ਆਖਰੀ ਵਾਰ ਮੈਂ ਕਰੂੰਗਾ। ਆਏ ਹਾਏ, ਆਏ ਹਾਏ, ਇਹ ਓ ਆਹੋ ਲੱਗ ਗਿਆ ਉਦੋਂ ਇਹ ਲੱਗ ਗਿਆ।
ਉਹ ਉਤਲੇ ਤੇ ਲੱਗਾ, ਉਹਦੇ ਉਤਲੇ ਤੇ ਲੱਗਾ।
ਓਏ ਨੀਲਾ ਫੋੜ ਵਿਚਕਾਰ ਵਾਲਾ ਨੀਲਾ, ਤੇ ਇਹਨਾਂ ਦੇ ਵਿਚਕਾਰ ਵਾਲਾ ਨੀਲਾ ਫੋੜ, ਨੀਲਾ ਫੋੜ, ਨੀਲਾ ਨੀਲਾ ਨੀਲਾ। ਇਹ ਫੌਜੀ ਤੋਂ ਵੀ ਉੱਤੇ ਆ।
ਉਹ ਬਾਬੇ ਜੀ ਤੇ ਮਾਰ।
ਓਏ ਸਕੋਪ ਨਹੀਂ ਹੈਗਾ ਇੱਥੇ, ਸਕੋਪ ਇੱਕ ਵਾਰੀ ਮਿਲ ਜਾ। ਓਏ ਲਾਸਟ ਵਾਲਾ ਮੇਰੇ ਚੇਤੇ ਰੱਖੀ। ਆਏ ਆਏ ਹਾਏ ਆਏ ਹਾਏ, ਕੀ ਕਰੂਗਾ? ਓ ਲਾ ਤਾਈ ਆਟੋ, ਵੈਰੀ ਗੁੱਡ।
ਹੁਣ ਕਿਹੜਾ, ਹੁਣ ਕਿਹੜਾ, ਹੁਣ ਕਿਹੜਾ? ਕਿਹੜੇ ਘੁੰਮਣ ਦੇ ਆ?
ਓਏ ਚੱਲ ਪਹਿਲਾਂ
ਇੱਕ ਲਾ ਲੈਂਦੇ, ਲਾ ਲਈ ਫੇਰ 60 ਦੇ ਲਾ ਲਈ। ਕਿਹੜਾ?
ਚੱਲ ਦੱਸ ਪਹਿਲਾਂ ਕਿੰਨੀਆਂ ਰਹਿ ਗਈਆਂ?
ਦੋ ਰਹਿ, 10 ਕਿੰਨੇ ਲੈਣੇ? ਕਿਹੜਾ ਲਾਉਣਾ?
ਲਾਸਟ ਮੇਰੀ ਫਿਰ। ਇਹ ਯਾਰ ਪਤਾ ਕਰ, ਇਹ ਉਹ ਜਿਹੜੇ ਪੀਲੇ ਪੀਲੇ ਦੇ ਕਿੰਨੇ ਬੜੇ ਆ, ਉਹ ਵਿਚਕਾਰ ਜਿਹੜਾ ਉੱਤੇ ਜਾਮ ਉੱਤੇ ਖੱਟਾ ਥੱਲੇ ਲਾਲ ਹੈ, ਉਹਦੇ ਵਿਚਕਾਰ ਪੀਲਾ ਨਹੀਂ ਆ, ਉਹ ਵਾਲਾ ਬੰਦ ਕਰੀ।
ਨਹੀਂ, ਉਹਦੇ ਉੱਤੇ ਲੱਗਾ।
ਉਹ ਥੋੜਾ ਜਿਹਾ ਥੋੜਾ ਜਿਹਾ ਰਹਿਣਾ, ਚੱਲ ਕੋਈ ਨਹੀਂ, ਲਾ ਵੀ ਵੇਖ ਲੈਣੇ।
ਕਿਹੜਾ?
ਉਹ ਭਰਾਵਾ ਕਿੱਧਰ ਕਿੱਧਰ ਲਾਈ ਜਾਣਾ, ਕਿੱਧਰ ਲਾਈ ਜਾਣਾ?
ਕਰ ਗਿਆ ਕਿਹੜਾ, ਕਿਹੜਾ, ਕਿਹੜਾ?
ਜਿਹੜਾ ਫੁੱਟ ਜੇ ਤੂੰ ਨਾ ਜਾ, ਰਹਿਣ ਦੇ, ਰਹਿਣ ਦੇ।
ਇਹ ਤਾਂ ਖਰਾਬ ਹੀ ਕਰਦਾ ਪਿਆ। ਸੰਤਰੀ ਤੇ ਜਿਹੜਾ ਥੱਲੇ ਹੈਗਾ ਨਾ ਲਾਲ।
ਮੈਨੂੰ ਦਿਖਾ, ਇੱਧਰੋਂ ਲਿਆ ਕੇ, ਇੱਧਰੋਂ ਲਿਆ, ਇੱਧਰੋਂ ਲਿਆ, ਇੱਥੋਂ ਲਿਆ।
ਆਹੋ, ਉਹ ਚੱਲ ਤੂੰ ਆ ਗਈ ਤੇਰੀ, ਚੱਲ। ਉੱਤੇ ਸੰਤਰੀ ਤੇ ਥੱਲੇ ਲਾਲ ਹੈਗਾ ਲਾਲ।
ਆ ਚੱਕ
ਆ
ਕਿਹੜਾ ਲਾਉਣਾ ਈ? ਇਹ ਉਹ ਹਰਾ ਤੇ ਲਾਲ ਦੇ ਵਿੱਚ ਨੀਲਾ ਨਹੀਂ ਇਹਦਾ? ਇੱਧਰ ਵੇਖ, ਹਰਾ ਤੇ ਲਾਲ ਦੇ ਵਿੱਚ ਨੀਲਾ, ਹਰੇ ਤੇ ਲਾਲ ਚ ਨੀਲਾ ਜਿਹੜਾ, ਉਹ ਲਾ ਦੇ, ਉਹ ਲਾ ਦੇ, ਉਹ ਲਾ ਦੇ।
ਅਰੇ ਓ ਗਿਆ ਉੱਥੇ ਗੁਰੂ ਵੇਖ ਲੈ ਤੁਸੀਂ, ਐਂਡ ਤੇ ਮੇਰਾ ਨਿਸ਼ਾਨਾ ਪੂਰਾ ਸਿੰਨ ਕੇ ਲੱਗਾ ਸੀ। ਐਂਡ ਤੇ ਮੈਨੂੰ ਸਮਝ ਲੱਗ ਗਈ ਕਿਵੇਂ ਮਾਰਨਾ। ਵਧੀਆ ਸੀ ਦੋਵਾਂ ਨੇ ਮਾਰੇ। ਹੁਣ ਇਹ ਪਤਾ ਨਹੀਂ ਕੀ ਆ
ਪਬਜੀ ਵਾਲੇ ਜਾਣਦੇ, ਐਵੇਂ ਥੋੜੀ ਜਾਣਦੇ। ਕਾਊਂਟਰ ਕੀਤਾ ਵੀਰੇ 7 ਦੀ ਕਿਹੜੀ ਨਾਲ, 7 ਦੀ ਕਿਹੜੀ ਨਾਲ ਕਾਊਂਟਰ ਕੀਤਾ ਹੈ।
ਕੀ ਕਰਿਆ ਕੁਲਫੀ ਕੁਲਫੀ ਸੱਤ ਦੀ ਗੇੜੀ ਨਾਲ ਕੌਨਕਰਰ। ਪਬਜੀ ਵਾਲੀ ਸਕੁਐਡ ਦਾ ਮਾਣ ਰੱਖਦੇ ਹੋਏ।
ਸਤਿ ਸ੍ਰੀ ਅਕਾਲ। ਆ ਵੀਰ ਜੀ ਮਿਲੇ ਨੇ ਆਪਣੇ ਵੀਰ ਭਰਾ ਸਾਰੇ। ਨਾਲਾ ਬੋਲ ਦੋ ਆਪਣਾ, ਸਾਰੇ ਨਾਮ ਬੋਲ ਦੋ ਆਪਣਾ।
ਤਾਂ ਯਾਰ ਉੱਥੋਂ ਨਿਕਲ ਗਏ, ਹੁਣ ਅਸੀਂ ਮੇਲੇ 'ਚ ਆ ਗਏ। ਇੱਧਰ ਦੁਕਾਨਾਂ ਦੁਕਾਨਾਂ।
ਬਾਪ ਦੇ ਫੋਲੋਅਰ ਮਿਲ ਗਏ ਜੀ, ਮਹਾਂ ਬਚਾ ਕੇ ਲਿਆਇਆ ਇਹਨੂੰ ਮੈਂ।
ਸਹੀ ਗੱਲ ਆ, ਐਵੇਂ ਤਾਂ ਰੱਖਣਾ ਚਾਹੀਦਾ ਇੱਕ ਬੰਦਾ ਨਾਲ ਭਰਾਵਾ।
ਆ ਮਹਾਂ ਬਚਾ ਕੇ ਲਿਆਇਆ ਇਹਨੂੰ, ਬਾਉਂਸਰ ਬਚਾ ਕੇ ਲਿਆਇਆ।
ਸਹੀ ਗੱਲ ਆ। ਓਏ ਹੁਣ ਮੈਨੂੰ ਪਤਾ ਲੱਗਾ ਬਾਊਂਸਰ ਰੱਖਣੇ ਨਹੀਂ, ਮੈਂ ਹੁਣ ਪਤਾ ਲੱਗਾ ਸਟਾਰ ਤੋਂ ਬਾਊਂਸਰ ਕਿਉਂ ਰੱਖਦੇ।
ਭਰਾ ਹੀ ਆ, ਬਾਉਂਸਰ ਨਾ ਸਮਝਿਓ, ਭਰਾ ਹੀ ਆ, ਬਾਉਂਸਰ ਨਾ ਸਮਝਿਓ। ਹਾਂ
ਨਹੀਂ ਤਾਂ ਉਹ ਵੀ ਲਾਈਨ 'ਚ ਹੀ ਲੱਗੀ ਹੁਣ।
ਹਾਂ, ਬਦੋ ਬਦੀ ਲੈ ਚਲਾਈ ਜਾਂਦੇ ਆ।
ਇੱਕ ਡੋਸਾ ਖਵਾ ਕੇ ਲਿਆਉਣਾ ਸੀ ਉਹਨਾਂ ਮੈਨੂੰ। ਉਹ ਚਲੋ ਹੁਣ ਮੇਲਾ ਵੇਖਨੇ ਬਾਕੀ ਦਾ। ਲਓ ਹੁਣ ਅਸੀਂ ਆ ਗਏ ਜੇ ਰੋਹ ਵਾਲੀ ਜਗ੍ਹਾ ਤੇ, ਰੋਹ ਪੀਨੇ ਅਸੀਂ। ਦੋ ਗਲਾਸ ਫੜ ਲਈ ਮੇਰਾ, ਦੋ ਫੜ ਲਈ।
ਗਲਾ ਫੜ ਲਿਆ ਮੇਰੇ।
ਚੱਲ ਮੇਰਾ ਤੇ ਫੜੀ ਆ। ਓਏ ਮੇਲਾ ਕਿਤੇ ਰੋਜ਼ ਰੋਜ਼ ਆਉਂਦਾ ਏ ਹੈਂ। ਉਹ ਕਿਧਰ ਗਿਆ ਗਲਾਸ ਹੀ ਨਾ ਹੈਗਾ। Very good.
ਸੁੱਚਾ ਹੋਣੇ ਜੀ।
ਆ ਚਲੋ ਚਲੋ ਚਲੋ। ਤਾਂ ਯਾਰ ਹੁਣ ਅਸੀਂ ਮੇਲੇ 'ਚ ਤੁਰੇ ਫਿਰਦੇ ਤੇ ਬਰਾਜ ਦੇ ਘਰ ਦੇ ਆਏ ਹੋਏ ਆ, ਕੰਟੈਕਟ ਕਰਨ ਦੀ ਕੋਸ਼ਿਸ਼ ਕਰਨ ਦੇ ਆ ਵਾ, ਵੇਹਨੇ ਲੱਭਣੇ ਪੈਣੇ ਹੁਣ। ਚਲੋ ਆਇਓ ਲੱਭਦੇ ਆ ਯਾਰ। ਹੁਣ ਇੱਥੇ ਅਸੀਂ ਇਹਨਾਂ ਵੀਰਾਂ ਨਾਲ ਖਲੋਤੇ ਆ, ਠੀਕ ਆ। ਤੇ ਬਾਕੀ ਅਸੀਂ ਨਾ ਹੀ ਵੇਖਣ ਲਈ ਬਰਾਜ ਕੇ ਘਰ ਦੇ ਲੱਭਣੇ ਆ, ਮੈਂ ਤੁਹਾਨੂੰ ਦੱਸਿਆ ਯਾਰ ਬੜਾ ਔਖਾ ਪੈ ਜਾਂਦਾ ਕੰਮ ਵਾਲਾ। ਹੁਣ ਚਿਰ ਤੱਕ ਅਸੀਂ ਇਹਨਾਂ ਨਾਲ ਥੋੜੀ ਬਹੁਤ ਗੱਲਾਂ ਵਗੈਰਾ ਮਾਰਦੇ ਆ। ਆਹ ਚੈੱਕ ਕਰੋ ਗੁਰੂ, ਆਪਾਂ ਬਰਾਜ ਦੀ ਫੈਮਿਲੀ ਨੂੰ ਲੱਭ ਲਿਆ ਆਖਿਰਕਾਰ। ਨਹੀਂ ਇਹਨੇ ਲੱਭ ਲਿਆ, ਅਸੀਂ ਬਾਅਦ ਚ ਹੀ ਆਏ ਆ। ਅਸੀਂ ਫਿਰ ਹੁਣ ਮਿਲ ਕੇ ਤੇ ਬਾਅਦ ਵਿੱਚ। ਚਲੋ ਯਾਰ ਹੁਣ ਅਸੀਂ ਫਿਰ ਤੋਂ ਟੌਪ ਤੇ ਆ ਗਏ ਆ ਤੇ ਸਕੂਲ ਤੇ ਲੈਂਡ ਹੋ ਗਏ ਆ। ਹੁਣ ਬਸ ਬੰਦੂਕਾਂ ਚੱਕਣੀਆਂ ਰਹਿ ਗਈਆਂ। ਚਲੋ ਯਾਰ ਇੱਥੇ ਮੈਂ ਨੈਟ ਚਲਾਉਣ ਆਇਆ। ਇਹ ਆ ਡ੍ਰੌਪ ਹੋ ਗਿਆ ਸਾਡਾ। ਇੱਥੇ ਕੋਈ ਨੈਟ ਚੱਲਦਾ ਤਾਂ ਉੱਤੇ ਆਏ। ਹੁਣ ਇੱਥੇ ਦੋ ਚਾਰ ਫੋਟੋਆਂ ਬਣਾਵਾਂਗੇ, ਰੀਲਾਂ ਕਰਾਂਗੇ ਜੋ ਕਰਨਾ ਹੈ, ਤੇ ਮੁੜ ਕੇ ਬਾਅਦ ਚ ਵਲੌਗ ਅਪਲੋਡ ਕਰਕੇ ਨਾ ਫਿਰ ਥੱਲੇ ਚੱਲ ਜਾਂਗੇ। ਹਾਂ ਹੁਣ ਚਿਰ ਤੱਕ ਇੱਥੇ ਰੁਕਾਂਗੇ। ਹੁਣ ਅਸੀਂ ਉੱਤੋਂ ਉਹਨਾਂ ਚਿਰ ਵਿਊ ਚੈੱਕ ਕਰਦੇ ਹਾਂ ਵਧੀਆ ਜਿਹੜਾ ਚੱਲ ਆਪਾਂ ਤੁਹਾਨੂੰ ਪਤਾ ਹੀ ਹੈ, ਲੋਕਾਂ ਦੀਆਂ ਬੇੜੀਆਂ ਚੈੱਕ ਕਰਾਂਗੇ। ਉਹ ਇੱਥੇ ਡੀਕਨ ਨੇ ਪੰਘੂੜੇ ਚੱਲਣਾ ਤੇ ਫਿਰ ਆਹ ਵਾਲਾ ਪੰਘੂੜਾ ਚੱਲਣਾ, ਫਿਰ ਅਸੀਂ ਸਲੋ ਮੋਸ਼ਨ ਚ ਕਰਾਂਗੇ ਕੰਮ। ਹਲੇ ਆਹ ਵਾਲਾ ਨੀ ਚੱਲਣ ਦਿਆ, ਆਹ ਵਾਲਾ ਚੱਲੇ ਮਜ਼ਾ ਆਊਗਾ ਫਿਰ।
ਚੱਲ ਕੀ ਆ।
ਤਾਂ ਯਾਰ ਆਹ ਆਪਾਂ ਨੂੰ ਹੁਣ ਆਪਣੇ ਫੋਲੋਵਰਸ ਮਿਲੇ ਆ, ਇਹਨਾਂ ਲਾਗੋਂ ਆਇਆ ਪਰੇ ਯਾਰ, ਇਹਨਾਂ ਰੌਲਾ ਪਾਈ ਰੱਖਣਾ ਸੀ। ਤੇ ਹੋਰ ਕਿੱਦਾਂ? ਵਧੀਆ ਵਧੀਆ ਸਭ ਕੁਝ।
ਹਾਂਜੀ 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 ਹਾਂਜੀ, ਵਧੀਆ ਵਧੀਆ।
ਤੇ ਵੀਰਾ ਵੇਲਾ ਆਪਾਂ ਨੂੰ ਮਿਲਣਾ ਇੱਦਾਂ ਬਸ ਤੁਸੀਂ ਵੀ ਯਾਰ ਮਿਲਣ ਆਇਆ ਕਰੋ ਜੇਕਰ ਤੁਸੀਂ ਆਪਾਂ ਨੂੰ ਵੇਖਦੇ ਨਾ ਕਿਤੇ, ਆਪਾਂ ਕਿਤੇ ਕਿਤੇ ਖਾ ਚੱਲੇ ਵੜ ਗਏ ਆ ਕਿ ਨਹੀਂ। ਤੇ ਨਹੀਂ ਮੈਂ ਕਈਆਂ ਨੂੰ ਹੁੰਦੀ ਸੰਗ ਜੀ ਹਨਾ ਹਨਾ ਆਵੇ ਜਿਵੇਂ ਹੁਣ ਵੀਰ ਆਏ ਆਪਾਂ ਵੀਡੀਓ ਲਿਆਏ, ਆਪਾਂ ਸਾਰਿਆਂ ਨੂੰ ਵੀਡੀਓ ਲੈਂਦੇ ਲੈਂਦੇ ਆ।
ਹਾਂਜੀ ਹਾਂਜੀ।
ਬਾਕੀ ਵਿਊ ਵਧੀਆ ਲੱਗਿਆ ਤੁਹਾਨੂੰ ਇੱਥੋਂ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਣ ਇੱਥੇ ਆ ਕੇ।
ਚਲੋ ਚਲੋ ਠੀਕ ਆ, ਅਸੀਂ ਮੇਲਾ ਦੇਖਦੇ ਫਿਰ।
ਤਾਂ ਯਾਰ ਇੱਧਰ ਦੇਖੋ, ਹੁਣ ਆਪਾਂ ਨੂੰ ਇੱਥੇ ਆਪਣੇ ਫੋਲੋਵਰਸ ਹੋਰ ਮਿਲੇ ਨੇ। ਚਲੋ ਫਿਰ ਉੱਤੇ ਉੱਤੇ ਆਪਾਂ ਇੱਥੇ ਇਸੇ ਕਰਕੇ ਵੀ ਵਧੀਆ ਵਿਊ ਮਿਲੇ, ਨਾਲ ਆਪਾਂ ਨੂੰ ਮਿਲਣ ਲੋਕ ਹਨਾ ਕਿ ਨਹੀਂ? ਤੇ ਆਪਾਂ ਇੱਥੇ ਵੀਡੀਓ ਵੀਡੀਓ ਬਣਾਵਾਂਗੇ ਵਧੀਆ। ਚੱਲਣਾ
ਚੱਲ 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 ਬਣਾ ਤੂੰ।
ਚਲੋ ਠੀਕ ਹੈ। ਇੱਧਰ ਦੇਖੋ ਕਿਵੇਂ ਕਿਵੇਂ ਦੇ ਰਾਵਾਂ ਥਾਣੀ ਹੁੰਦੇ ਹੋਏ ਅਸੀਂ ਹੁਣ ਚੱਲੇ ਆ ਥੱਲੇ। ਭਰਾਵਾ ਉੱਥੇ ਸਾਨੂੰ ਨੈਟ ਨਾ ਮਿਲੇ, ਅਸੀਂ ਕਿੱਥੇ ਕਿੱਥੇ ਬਹਿ ਕੇ ਅਪਲੋਡ ਕੀਤਾ ਜੀ, ਸਾਨੂੰ ਹੀ ਪਤਾ ਇਹ ਕੱਲ ਵਾਲਾ ਵਲੌਗ। ਤੇ ਜੇ ਫਿਰ ਤੁਸੀਂ ਕੱਲ ਵਾਲਾ ਨਹੀਂ ਵੇਖਿਆ ਤਾਂ ਫਿਰ ਵੇਖੋ ਜਾ ਕੇ, ਕਿਉਂਕਿ ਮਸਾਂ ਹੀ ਹੋਇਆ ਜੀ। ਠੀਕ ਹੈ, ਤੇ ਬਾਕੀ ਹੁਣ ਅਸੀਂ ਚੱਲਦੇ ਥੱਲੇ ਮੇਲੇ ਦੇ ਵਿੱਚ ਵਾਪਸ। ਤੇ ਇਹ ਥੋੜਾ ਆਪਾਂ ਨੂੰ ਰਾਤ ਨੂੰ ਮਿਲੇ ਆ, ਥੋੜਾ ਜਿਹਾ ਸਵੇਰੇ ਹੁੰਦੇ ਆਪਾਂ ਇਹਨਾਂ ਨੂੰ ਨਾਲ ਲੈ ਕੇ ਘੁੰਮਣਾ ਫਿਰਨਾ ਸੀ ਤੇ ਪਕੌੜੇ ਪਕੌੜੇ ਖਵਾਉਣੇ ਸੀ ਇਹਨਾਂ ਨੂੰ ਵੀ, ਪਰ ਇਹ ਖਾ ਹੀ ਆਏ ਹੋਣੇ ਵੈਸੇ ਖਾ ਹੀ।
ਸ਼ਿਕਾਇਤ ਦੂਰ ਹੋ ਗਈ ਨਾ, ਸ਼ਿਕਾਇਤ ਦੂਰ ਹੋ ਗਈ ਆ, ਸ਼ਿਕਾਇਤ ਦੂਰ ਹੋ ਗਈ ਹੁਣ।
ਬਾਕੀ ਹੋਰ ਵਧੀਆ ਹਰਾ ਵੇਖ ਲਿਆ ਮੇਲਾ, ਕੋਈ ਰਹਿ ਗਿਆ ਮੇਲੇ 'ਚ?
ਵਧੀਆ ਵਧੀਆ।
ਨਾ ਤੂੰ ਹੀ ਗਵਾਚਿਆ ਫਿਰ ਤੇ ਤੈਨੂੰ ਲੱਭਣ ਡਿਆ।
ਅੱਛਾ, ਮੈਂ ਹੁਣ ਮੈਂ ਵੀ ਮਿਲ ਗਿਆ ਬਸ ਪੂਰਾ ਹੋਇਆ।
ਮੈਂ ਬਲੌਗਰ ਨੂੰ ਲੱਭਣ ਆ, ਮੈਂ ਵਧਾਈਆਂ ਦਈਏ ਇਹਨੂੰ।
ਹਾਂ ਚਲੋ ਆਇਓ ਮੈਨੇ ਇੱਧਰ ਮਾਹੌਲ ਤੁਹਾਡੇ ਤਾਂ ਯਾਰ ਗੱਲ ਇਹ ਹੋਈ ਹੈ ਕਿ ਇਹਨਾਂ ਦੀ ਲਾਸਟ ਬੱਸ ਚੱਲੀ ਆ ਬਰਾਇਣਾ ਦੀ, ਤੇ ਫਿਰ ਚੱਲੇ ਘਰ ਨੂੰ ਵਾਪਸ। ਤੇ ਮੈਂ ਵੀ ਆਇਆ ਫਿਰ ਮੈਂ ਵੀ ਕੀ ਕਰਨਾ, ਤੇ ਆਪਾਂ ਹੁਣ ਫਿਰ ਮਤਲਬ ਸਾਰੇ ਚੱਲੇ ਆ ਮੇਲੇ ਨੂੰ ਛੱਡ ਕੇ। ਲਾਸਟ ਦਿਨ ਵੀ ਅੱਜ ਦਾ ਮੇਲੇ ਦਾ ਖਤਮ। ਤਾਂ
ਦੇਖਦੇ ਆਂ ਕੱਲ ਕੀ ਹਿਸਾਬ ਕਿਤਾਬ ਹੈ।
ਨਹੀਂ, ਕੱਲ ਤਾਂ ਕਾਲਜ ਚੱਲ ਜਾਣਾ, ਆਉਣਾ ਹੀ।
ਹਾਂ, ਕਾਲਜ ਵੇਖਦੇ ਆਂ ਕੀ ਹਿਸਾਬ ਕਿਤਾਬ।
ਆਹੋ ਕਾਲਜ ਆ ਜੀ, ਆ ਜੀ ਪੱਕਾ ਹੀ ਹੋਣਾ, ਪੱਕਾ ਹੀ ਠੀਕ ਆ। ਤੇ ਬਾਕੀ ਕੱਲ ਆਪਾਂ ਤੁਹਾਨੂੰ ਕਾਲਜ ਹੀ ਮਿਲਾਂਗੇ। ਹੁਣ ਮੈਂ ਚੱਲਿਆ ਘਰ ਨੂੰ। ਚਲੋ ਯਾਰ ਹੁਣ ਮੈਂ ਵੀ ਘਰ ਨੂੰ ਹੀ ਜਾਂਦੇ ਆ, ਰਸਤੇ 'ਚ ਆਪਾਂ ਮੇਲਾ ਵੇਂਦੇ ਵੇਂਦੇ ਜਾਂਦੇ ਦੁਕਾਨਾਂ ਦੋ ਚਾਰ ਤੁਹਾਨੂੰ ਵਿਖਾਉਂਦੇ ਆ। ਘਰੇ ਪਹੁੰਚਦੇ ਫਟਾਫਟ, ਹੁਣ ਸ਼ਾਮ ਹੋਈ ਗਈ ਆ। ਹਾਂ।